ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਦੇਖੋ, ਜਿਹੜੇ ਬੰਦੇ ਇਹ ਰਾਏ ਦੇ ਰਹੇ ਨੇ ਵੀ ਪਾਰਟੀ ਐਂ ਹੋਣੀ ਚਾਹੀਦੀ, ਐਂ ਹੋਣੀ ਚਾਹੀਦੀ, ਐਂ ਹੋਣੀ ਚਾਹੀਦੀ ਆ, ਬਈ ਜਦੋਂ ਤੁਹਾਡੀ ਕੋਈ ਰਾਏ ਲਊਗਾ ਤਾਂ ਤੁਸੀਂ ਰਾਏ ਦੇ ਦਿਓ। ਇੱਕ ਤਾਂ ਬਿਨਾਂ ਮਤਲਬ ਤੋਂ ਵਿਦਵਾਨ ਬਣਨ ਦੀ ਕਿਸੇ ਨੂੰ ਲੋੜ ਨਹੀਂ ਹੈਗੀ, ਜਿਹਨੇ ਪਾਰਟੀ ਬਣਾਈ ਆ ਅਗਲਾ ਚਲਾਊਗਾ ਵੀ।
ਅੱਛਾ ਜੀ।
ਤੇ ਦੂਸਰੀ ਬੇਨਤੀ ਇਹ ਆ ਵੀ ਤੁਸੀਂ ਸਵਾਲ ਹੈ ਤੁਹਾਡਾ ਬਈ ਜਿਹੜਾ Punjab ਦੀ ਸਿਆਸਤ ਦੇ ਉੱਤੇ ਇਹਦਾ ਕੀ ਅਸਰ ਹੋਊਗਾ?
ਅਸਰ ਕੀ ਪਊਗਾ?
Punjab ਦੀ ਸਿਆਸਤ ਦੇ ਉੱਤੇ ਜੀ ਇਹਦਾ ਅਸਰ ਦੇਖੋ ਇਹ ਹੋਊਗਾ ਵੀ ਸਾਰੀਆਂ ਹੀ ਪਾਰਟੀਆਂ, ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ, ਸਾਰੀਆਂ ਦੇ ਦਿਮਾਗ ਦੇ ਵਿੱਚ ਪੰਥ ਦੇ ਲਈ, Punjab ਦੇ ਲਈ, ਪੰਥਕ ਸਿਆਸਤ ਦੇ ਲਈ ਕੋਈ ਨਾ ਕੋਈ ਜਗ੍ਹਾ ਬਣ ਜੂਗੀ।
ਹੂੰ ਹੂੰ
ਇਹ ਲੋਕ ਹਰੇਕ ਨਿਰਦੇਸ਼ ਜਿਹੜਾ ਦਿੱਲੀ ਤੋਂ ਲੈਂਦੇ ਨੇ, ਹਰ ਗੱਲ ਦੇ ਲਈ ਦਿੱਲੀ ਕੀ ਕੀ ਕਹਿੰਦਾ, ਆਹ ਬਿਆਨ ਅਸੀਂ ਸੋਚ ਕੇ ਦੇ ਦਈਏ, ਇਹ ਦਿੱਲੀ ਵਾਲੇ ਨਾ ਨਾਰਾਜ਼ ਹੋ ਜਾਣ। ਇਹ ਚੀਜ਼ ਤੋਂ ਥੋੜ੍ਹੀ ਜਿਹੀ ਲੋਕਾਂ ਨੂੰ ਰਾਹਤ ਮਿਲੂਗੀ। ਦੂਜੀਆਂ ਪਾਰਟੀਆਂ ਸੋਚਣਗੀਆਂ ਵੀ ਨਹੀਂ ਯਾਰ, ਆਪਾਂ ਵੀ Punjab ਦੀ ਗੱਲ ਕਰਨੀ ਪਊਗੀ, ਨਹੀਂ ਕੋਈ ਹੋਰ ਪਾਰਟੀ ਆ ਗਈ ਹੈ।
ਰਾਈਟ।
ਤੇ ਦੂਸਰਾ ਜਿਹੜੀ ਆ ਡੇਰਿਆਂ ਦੀ ਸਿਆਸਤ ਨੂੰ ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਠੱਲ ਪਊਗੀ, ਲੋਕ ਸਿੱਖ ਪੰਥ ਦੀਆਂ ਗੱਲਾਂ ਵੀ ਕਰਨਗੇ ਕਿ ਨਹੀਂ ਯਾਰ, ਕੌਮ ਦੀ ਗੱਲ ਕਰਨੀ ਪਊਗੀ ਲੋਕਾਂ ਨੂੰ।
ਇਹਦਾ ਮਤਲਬ ਆ ਤੁਹਾਨੂੰ ਲੱਗਦਾ ਵਾ ਕਿ ਹੁਣ Punjab ਦੇ ਮਸਲੇ ਜਿਹੜੇ ਨੇ ਉਹ ਉਭਾਰੇ ਜਾਣਗੇ, ਉਹਨਾਂ ਦੀ ਗੱਲ ਹੋਵੇਗੀ?
ਬਿਲਕੁਲ ਜੀ, ਬਿਲਕੁਲ ਹੋਊਗੀ Punjab ਦੀ ਗੱਲ, ਕਿਉਂਕਿ Punjab ਦੀ ਗੱਲ ਕੀਤੀ ਨਹੀਂ ਨਾ ਪਹਿਲਾਂ ਕਿਸੇ ਨੇ। ਅਨੰਦਪੁਰ ਸਾਹਿਬ ਦੇ ਮਤੇ ਤੋਂ ਛੱਡ ਕੇ 370 ਦੇ ਹੱਕ ਦੇ ਵਿੱਚ ਵੋਟਾਂ ਪਾਉਣ ਲੱਗ ਗਏ ਸਾਡੇ ਤਾਂ ਲੀਡਰ ਜੀ।
ਹੂੰ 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 ਹੂੰ
ਜਦੋਂ ਇਹ ਬਿਲਕੁਲ ਪਾਰਟੀ ਵੱਧ ਅਧਿਕਾਰਾਂ ਦੀ ਰਾਜਾਂ ਨੂੰ ਮੰਗ ਕਰਨ ਵਾਲੀ ਪਾਰਟੀ ਕਹਿਣ ਲੱਗੀ ਸਾਰੇ ਅਧਿਕਾਰ ਹੀ ਕੇਂਦਰ ਨੂੰ ਦੇ ਦਿਓ ਔਰ ਪਾਰਟੀ ਦੇ ਸਾਰੇ ਅਧਿਕਾਰ ਸਾਡੇ ਪਰਿਵਾਰ ਨੂੰ ਦੇ ਦਿਓ।
ਸ਼ੋਰ।
ਜਦੋਂ ਇੱਥੇ ਤੱਕ ਗੱਲ ਆ ਗਈ ਤਾਂ ਪਾਰਟੀ ਚੱਲੇ ਨਾ ਚੱਲੇ, ਕਾਮਯਾਬ ਹੋਵੇ ਨਾ ਹੋਵੇ, ਪਰ ਦੂਜੀਆਂ ਪਾਰਟੀਆਂ ਨੂੰ ਇੱਕ ਸੇਧ ਹੋ ਗਈ ਕਿ ਭਾਈ ਆ ਵੀ ਬੈਠੇ ਨੇ, ਇੱਕ ਕੰਪੀਟੀਸ਼ਨ ਦੇ ਵਿੱਚ ਆ ਗਈ ਕਿ ਆਪਾਂ ਨੂੰ ਇਹ ਵੀ ਗੱਲ ਕਰਨੀ ਪਊਗੀ।
ਸ਼ੋਰ, thank you, ਧੰਨਵਾਦ ਭਾਈ ਸਾਹਿਬ, ਤੁਸੀਂ ਜੁੜੇ, ਬਹੁਤ ਚੰਗਾ ਲੱਗਾ।
ਧੰਨਵਾਦ।